ਹਾਂਜੀ, ਨਮਸਕਾਰ ਜੀ। ਦੇਖੋ, ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਵਧੀਆ ਸੂਟ ਨੇ। ਰੱਖੜੀ ਨੇੜੇ ਆ ਰਹੀ ਹੈ, ਜਿਹਨੂੰ ਮਰਜ਼ੀ ਸੂਟ ਦੇ ਦਿਓ, ਬਹੁਤ ਸੋਹਣੇ ਸੂਟ ਨੇ ਔਰ ਤਮੰਨਾ ਬ੍ਰਾਂਡ ਦੇ ਪੀਸ ਨੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਡਾਰਕ ਲਵੈਂਡਰ ਸ਼ੇਡ ਹੈ। ਪ੍ਰਿੰਟਿੰਗ ਚੈੱਕ ਕਰੋ, ਪਿਓਰ ਡਿਜੀਟਲ ਪ੍ਰਿੰਟਿੰਗ ਹੈ। ਬੈਕ ਤੇ ਫਰੰਟ ਆ ਚੈੱਕ ਕਰ ਲਓ ਜੀ, ਬੈਕ ਫਰੰਟ ਦੋਨੋਂ ਹੀ ਪ੍ਰਿੰਟਡ ਮਿਲਣਗੇ। ਕੋਈ ਯਾਨੀ ਕਿ ਤੁਹਾਨੂੰ ਇਹ ਨਹੀਂ ਹੈ ਵੀ ਪੂਰੀ ਲੈਂਥ ਦਾ ਸੂਟ ਰਹੂਗਾ, ਕੋਈ ਸ਼ਾਰਟ ਲੈਂਥ ਦਾ ਸੂਟ ਨਹੀਂ। ਬਾਟਮ ਅਪਰੋਕਸੀਮੇਟਲੀ 3 ਮੀਟਰ ਮਿਲੂਗੀ ਜੀ। ਆ ਲਓ ਜੀ, ਸ਼ਿਫੋਨ ਦਾ ਮਿਲੂਗਾ ਜੀ ਦੁਪੱਟਾ, ਚਾਰੇ ਪਾਸੇ ਡਿਜੀਟਲ ਪੱਟੀ ਲੱਗੀ ਹੋਈ ਆ। ਇੱਕ ਸੂਟ ਮਿਲੂਗਾ ਜੀ 595, ਦੋ ਸੂਟ ਮਿਲਣਗੇ 1100 ਰੁਪਏ ਦੇ। ਇਹ ਚ ਰੰਗ ਤੁਹਾਨੂੰ ਮੈਂ ਦਿਖਾਊਂਗਾ, ਬਹੁਤ ਸੋਹਣੇ ਕਲਰ ਆਏ ਨੇ ਜੀ। ਆ ਲਓ ਜੀ, ਇੱਕ ਬਲੈਕ ਕਲਰ ਹੈਗਾ ਜੀ, ਇੱਕ ਇਹਦੇ ਵਿੱਚ ਸੀ ਗ੍ਰੀਨ ਕਲਰ ਹੈ ਜੀ, ਇੱਕ ਇਹਦੇ ਵਿੱਚ ਮਜੈਂਟਾ ਕਲਰ ਹੈ ਜੀ ਤੇ ਇੱਕ ਕਲਰ ਆਊਗਾ ਜੀ ਇਹ ਮਸਟਰਡ ਕਲਰ। ਪੰਜ ਕਲਰ ਦਾ ਸੈੱਟ ਆ, ਪੰਜੇ ਕਲਰ ਜ਼ਬਰਦਸਤ ਨੇ। ਬਸ ਜਲਦੀ ਲੇਟ ਨਹੀਂ ਕਰਨਾ, ਲਿਮਟਿਡ ਪੀਸ ਨੇ। ਕਿਤੇ ਇਹ ਨਾ ਹੋਵੇ ਵੀ ਤੁਸੀਂ ਪਸੰਦ ਕਰਦੇ ਰਹਿ ਜਾਵੋ ਤੇ ਲੈ ਕੋਈ ਹੋਰ ਜਾਵੇ। ਆ ਲਓ ਜੀ, ਪਾਕਿਸਤਾਨੀ ਸੂਟ ਆ ਗਿਆ ਜੀ, ਬਲੈਕ ਕਲਰ। ਪੀਸ ਚੈੱਕ ਕਰੋ ਪਹਿਲਾਂ। ਇਹ ਵੀ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਪੂਰਾ ਪੈਨਲ ਬਣਿਆ ਹੋਇਆ। ਪ੍ਰਿੰਟਿੰਗ ਚੈੱਕ ਕਰੋ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਪੂਰੀ ਲੈਂਥ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਜੀ। ਆ ਲਓ ਜੀ, ਨਾਲ ਦੁਪੱਟਾ ਚੈੱਕ ਕਰੋ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਬਾਟਮ ਅਪਰੋਕਸੀਮੇਟਲੀ 3 ਮੀਟਰ ਹੈ ਜੀ। ਪੂਰਾ ਲੰਬਾ ਚੌੜਾ ਸ਼ਿਫੋਨ ਦਾ ਦੁਪੱਟਾ, ਡਿਜੀਟਲ ਪੱਟੀ ਲੱਗੀ ਹੋਈ ਹੈ ਜੀ। ਕਲਰ ਚੈੱਕ ਕਰੋ, ਇਹਦੇ ਵਿੱਚ ਇੱਕ ਕਲਰ ਮਿਲੂਗਾ ਜੀ, ਇਹਦੇ ਵਿੱਚ ਗ੍ਰੇ ਕਲਰ ਹੈ ਜੀ। ਆ ਲਓ, ਇੱਕ ਕਲਰ ਮੈਰੂਨ ਕਲਰ ਹੈ ਜੀ, ਇੱਕ ਪੀਕੌਕ ਸ਼ੇਡ ਮਿਲੂਗਾ ਜੀ ਤੇ ਇੱਕ ਇਹਦੇ ਵਿੱਚ ਮਾਊਸ ਜਿਹਾ ਕਲਰ ਹੈ ਮਹਿੰਦੀ ਜਿਹੀ ਟੋਨ ਦੇ ਉੱਪਰ। ਪੰਜ ਕਲਰ ਨੇ, ਪੰਜੇ ਕਲਰ ਜ਼ਬਰਦਸਤ ਹੈ ਜੀ। ਨੈਕਸਟ ਡਿਜ਼ਾਈਨ ਦੇਖੋ ਜਰਾ। ਆ ਲਓ, ਪੀਸ ਚੈੱਕ ਕਰੋ, ਤਬਾਹੀ ਪੀਸ ਹੈ ਜੀ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਬਹੁਤ ਖੂਬਸੂਰਤ ਪੀਸ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਸਰੋਸਕੀ ਦਾ ਕੰਮ ਕੀਤਾ ਹੋਇਆ ਨਾਲ ਹੈ ਜੀ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਕਾਟਨ ਦਾ ਸੂਟ ਆ ਔਰ ਸ਼ਿਫੋਨ ਦਾ ਦੁਪੱਟਾ ਮਿਲੂਗਾ। ਤਮੰਨਾ ਬ੍ਰਾਂਡ ਦੇ ਪੀਸ ਨੇ ਸਾਰੇ। ਆ ਲਓ ਜੀ ਦੁਪੱਟਾ, ਪੀਸ ਚੈੱਕ ਕਰੋ। ਇੱਕ ਸੂਟ ਮਿਲੂਗਾ ਜੀ 595 ਤੇ ਦੋ ਸੂਟ ਮਿਲਣਗੇ ਤੁਹਾਨੂੰ 1100 ਰੁਪਏ ਦੇ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਆਲ ਓਵਰ ਇੰਡੀਆ ਫ੍ਰੀ ਹੁੰਦਾ। ਬਹੁਤ ਸ਼ਾਨਦਾਰ ਸੂਟ ਨੇ, ਮਜੈਂਟਾ ਕਲਰ ਜੀ ਤੇ ਇੱਕ ਕਲਰ ਮਿਲੂਗਾ ਜੀ ਯੈਲੋ ਮਸਟਰਡ ਕਲਰ। ਚਾਰ ਕਲਰ ਨੇ, ਚਾਰੋਂ ਕਲਰ ਜ਼ਬਰਦਸਤ ਨੇ। ਨੈਕਸਟ ਆਰਟੀਕਲ ਦਿਖਾਊਂਗਾ। ਨੈਕਸਟ ਡਿਜ਼ਾਈਨ ਦੇਖੋ ਜਰਾ, ਜਾਮ ਕਾਟਨ ਕੱਪੜਾ ਰਹੂਗਾ ਜੀ। ਪਹਿਲਾਂ ਪ੍ਰਿੰਟਿੰਗ ਚੈੱਕ ਕਰੋ, ਨਾਲ ਸਾਰੀ ਕਢਾਈ ਕੀਤੀ ਹੈ ਜੀ, ਪੂਰੀ ਕਢਾਈ ਹੈ ਜੀ ਇਹਦੇ ਉੱਪਰ। ਦੇਖੋ, ਸਾਰਾ ਹਾਈਲਾਈਟ ਕੀਤਾ ਹੋਇਆ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ, ਖੂਬਸੂਰਤ ਪੀਸ ਹੈ। ਆ ਲਓ ਜੀ, ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਪਿਓਰ ਕਹੂੰਗਾ ਨਾ, ਤੁਹਾਨੂੰ ਪਤਾ ਹੀ ਹੈ ਵੀ ਮੈਂ ਅੱਜ ਤੱਕ ਨਾ ਇਹ ਝੂਠ ਬੋਲ ਕੇ ਚੀਜ਼ ਦਿੱਤੀ ਹੈ ਤੇ ਨਾ ਹੀ ਆਪਾਂ ਨੇ ਝੂਠ ਬੋਲ ਕੇ ਚੀਜ਼ ਦੇਣੀ ਹੈ। ਪਿਓਰ ਕਹੂੰਗਾ ਤਾਂ ਪਿਓਰ ਦਾ ਹੀ ਦੁਪੱਟਾ ਮਿਲੂਗਾ ਜੀ, ਡਿਜੀਟਲ ਦੁਪੱਟਾ। ਰੇਟ ਰਹੂਗਾ ਸਿਰਫ 995 ਰੁਪਏ ਜੀ। ਆ ਲਓ ਜੀ, ਇੱਕ ਕਲਰ ਆ ਗਿਆ ਜੀ ਇਹ 'ਚ ਮਾਊਸ ਕਲਰ। ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਜ਼ਬਰਦਸਤ ਨੇ। ਡਸਟੀ ਸ਼ੇਡ ਦਾ ਚਾਰਟ ਆ, ਸਿਰਫ 995 ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਬਹੁਤ ਖੂਬਸੂਰਤ ਪੀਸ ਜੀ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਆ, ਬੈਕ ਫਰੰਟ ਦੋਨਾਂ ਦੀ ਪ੍ਰਿੰਟਿੰਗ ਜੀ। ਆ ਲਓ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਕਿਆ ਬਾਤ ਹੈ। ਪਿਓਰ ਕਹੂੰਗਾ, ਪਿਓਰ ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ, ਸਿਰਫ 995 ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਕਿਆ ਬਾਤ ਹੈ। ਮੌਵ ਕਲਰ ਹੈ। ਆ ਲਓ ਜੀ, ਬਾਟਮ ਵੀ ਤੁਹਾਨੂੰ ਦਿਖਾ ਦਿੰਦਾ, ਕਾਟਨ ਦੀ ਬਾਟਮ ਆ, ਪੂਰੀ ਲੈਂਥ ਦੇ ਸੂਟ ਨੇ, ਸਿਰਫ 995 ਰੁਪਏ ਜੀ। ਕੋਰੀਅਰ ਆਲ ਓਵਰ ਇੰਡੀਆ ਰਹੂਗਾ ਜੀ ਫ੍ਰੀ, ਕੋਈ ਐਕਸਟਰਾ ਚਾਰਜ ਨਹੀਂ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਫੁੱਲ ਪਿਓਰ ਦਾ ਦੁਪੱਟਾ, ਸਿਰਫ 995 ਰੁਪਏ ਜੀ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਇਹ ਵੀ ਡਸਟੀ ਸ਼ੇਡ ਹੈ। ਆ ਲਓ ਜੀ, ਪਹਿਲਾਂ ਆਰਾਮ ਨਾਲ ਪੀਸ ਚੈੱਕ ਕਰਾਓ ਜੀ ਕਸਟਮਰ ਨੂੰ। ਸਾਰਾ ਆਰੀ ਦਾ ਕੰਮ ਕੀਤਾ ਹੋਇਆ ਘੇਰੇ ਤੇ ਵੀ। ਆ ਉੱਪਰ ਦੇਖੋ, ਜਿਹੜੇ ਸਾਰੇ ਫਲਾਵਰ ਬਣੇ ਇਹਨਾਂ ਦੇ ਉੱਪਰ ਵੀ ਪ੍ਰਿੰਟਿੰਗ ਦੇ ਉੱਪਰ ਨਾਲ ਹਾਈਲਾਈਟ ਕੀਤਾ ਜੀ, ਆਰੀ ਦਾ ਕੰਮ ਆ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਹੈ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ, ਜਾਮ ਕਾਟਨ ਕੱਪੜਾ ਰਹੂਗਾ। ਅਪਰੋਕਸੀਮੇਟਲੀ 3 ਮੀਟਰ ਦੀ ਰਹੂਗੀ ਬਾਟਮ, ਪੂਰੀ ਲੈਂਥ ਦਾ ਸੂਟ ਹੈ ਜੀ, 2.5 ਮੀਟਰ ਸ਼ਰਟ। ਆ ਲਓ ਜੀ, ਪਿਓਰ ਦਾ ਦੁਪੱਟਾ ਜੀ, ਸਿਰਫ 995 ਰੁਪਏ ਜੀ। ਕਲਰ ਚੈੱਕ ਕਰੋ, ਕਿੰਨੇ ਸ਼ਾਨਦਾਰ ਕਲਰ ਆਏ ਨੇ ਜੀ, ਕਿਆ ਬਾਤ ਹੈ। ਕਲਰ ਤਬਾਹੀ ਕਲਰ ਨੇ ਜੀ ਸਾਰੇ, ਨਵੇਂ ਕਲਰ ਆਏ ਨੇ ਸਾਰੇ। ਆ ਲਓ ਜੀ, ਸਿਰਫ 995 ਜੀ, ਪਿਓਰ ਦੁਪੱਟੇ ਨਾਲ, ਕਿਆ ਬਾਤ ਹੈ। ਆ ਲਓ ਜੀ, ਦੁਪੱਟਾ ਚੈੱਕ ਕਰੋ, ਕਢਾਈ ਚੈੱਕ ਕਰੋ ਨਾਲ ਇਹਦੇ, ਬਹੁਤ ਖੂਬਸੂਰਤ ਪੀਸ ਜੀ, ਪਿਓਰ ਦਾ ਦੁਪੱਟਾ, ਡਿਜੀਟਲ ਦੁਪੱਟਾ। ਇੱਕ ਇਹ 'ਚ ਮਿਲੂਗਾ ਜੀ dark grey colour, steel grey colour ਆ ਗਿਆ ਜੀ। ਕਲਰ ਦੇਖੋ, ਜ਼ਬਰਦਸਤ ਕਲਰ ਨੇ ਜੀ ਸਾਰੇ ਦੇ ਸਾਰੇ, ਕਿਆ ਬਾਤ ਹੈ। ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਬਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲਿਮਟਿਡ ਪੀਸ ਨੇ, ਆ ਚੈੱਕ ਕਰੋ ਜੀ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਜਿਹੜੇ ਨਵੇਂ ਕਸਟਮਰ ਦੇਖ ਰਹੇ ਆ ਨਾ ਮੇਰਾ ਵੀਡੀਓ ਨੂੰ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਪੀਸ ਚੈੱਕ ਕਰੋ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਜੀ, ਮਹਿੰਦੀ ਦੀ, ਡਾਰਕ ਮਹਿੰਦੀ ਦੀ ਟੋਨ ਦੇ ਉੱਪਰ ਕਲਰ ਹੈ। ਪੀਸ ਚੈੱਕ ਕਰੋ, ਕਢਾਈ ਚੈੱਕ ਕਰੋ, ਘੇਰੇ ਦੇ ਉੱਪਰ ਵੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਕਢਾਈ ਵਾਲਾ ਸੂਟ ਹੈ। ਆ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ, ਸਿਰਫ 995 ਰੁਪਏ। ਬਸ ਜਲਦੀ, ਲੇਟ ਨਹੀਂ ਕਰਨਾ, ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਜੀ। ਪੀਸ ਚੈੱਕ ਕਰੋ, ਪੀਸ ਹੈ ਜੀ ਬਹੁਤ ਜ਼ਬਰਦਸਤ, ਮੈਸ਼ਾ ਬ੍ਰਾਂਡ ਦਾ ਪੀਸ ਹੈ ਜੀ ਔਰ ਘੇਰੇ ਤੇ ਲੈਸ ਦਾ ਕੰਮ ਕੀਤਾ ਹੋਇਆ। ਇਹ ਤੁਹਾਨੂੰ ਜਿਹੜਾ ਜਾਰਜੱਟ, ਪਿਓਰ ਜਾਰਜੱਟ ਦਾ ਪੀਸ ਹੈ ਜੀ। ਫਰੰਟ ਬੈਕ ਦੇ ਉੱਪਰ ਸਾਰਾ ਦੇਖੋ ਆਰੀ ਦਾ ਕੰਮ ਕੀਤਾ ਹੋਇਆ, ਪੂਰੇ ਦਾ ਪੂਰਾ ਫਰੰਟ ਦੇ ਵਿੱਚ ਜਾਲ ਬਣਿਆ ਹੋਇਆ ਜੀ ਆਰੀ ਦੇ ਕੰਮ ਦਾ। ਔਰ ਆਹ ਨਾਲ ਕਾਟਨ ਦੀ ਮਿਲੂਗੀ ਜੀ ਬਾਟਮ ਤੇ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਪੀਸ ਸੀਗਾ 1495 ਵਾਲਾ ਜੀ, ਖੂਬਸੂਰਤ ਪੀਸ ਹੈ। ਰੇਟ ਰਹੂਗਾ ਸਿਰਫ ਔਰ ਸਿਰਫ, ਆ ਲਓ ਦੁਪੱਟਾ ਚੈੱਕ ਕਰੋ ਪਹਿਲਾਂ, ਪਿਓਰ ਦਾ ਦੁਪੱਟਾ। 1495 ਦਾ ਸੂਟ ਹੈ ਜੀ, ਸਿਰਫ 995 ਰੁਪਏ ਜੀ, ਫੁੱਲ ਪਿਓਰ ਦਾ ਦੁਪੱਟਾ। ਪਿਓਰ ਜਾਰਜੱਟ ਹੈ ਜੀ, ਪੂਰੇ ਦਾ ਪੂਰਾ ਆਰੀ ਦਾ ਕੰਮ ਕੀਤਾ ਹੋਇਆ। ਕਲਰ ਚੈੱਕ ਕਰੋ ਜਰਾ, ਇੱਕ ਕਲਰ ਦੇ ਵਿੱਚ ਤੁਹਾਨੂੰ ਆ ਦੇਖੋ ਲੈਮਨ ਜਿਹਾ ਸ਼ੇਡ ਮਿਲੂਗਾ। ਬਹੁਤ ਸੋਹਣੇ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ, ਪਰ ਜਲਦੀ, ਲੇਟ ਨਹੀਂ ਕਰਨਾ ਜੀ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਇਹਦੇ 'ਚ।
ਬ੍ਰਾਂਡਡ ਪੀਸ ਹੈ ਜੀ ਸਾਰੇ ਦੇ ਸਾਰੇ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ, ਪੂਰਾ ਪ੍ਰਿੰਟ ਦਿਖਾ ਦਿਓ ਜੀ ਜਰਾ ਕਿ ਸਾਰਾ ਡਿਜੀਟਲ ਪ੍ਰਿੰਟ ਹੈ ਜੀ, ਪਿਓਰ ਜਾਰਜਟ, 2.5 ਮੀਟਰ ਸ਼ਰਟ ਹੈ ਜੀ, ਪੂਰਾ ਜਾਲ ਬਣਿਆ ਜੀ ਆਰੀ ਦਾ। ਬੈਕ ਔਰ ਫਰੰਟ ਦੇ ਦੋਨਾਂ ਤੇ ਆ ਦੇਖੋ ਜੀ, ਬੈਕ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਹੈ, ਘੇਰੇ ਤੇ ਲੈਸ ਵਰਕ ਦਾ ਕੰਮ ਕੀਤਾ ਹੋਇਆ। ਆ ਲਓ ਜੀ, ਮੈਸ਼ਾ ਬ੍ਰਾਂਡ ਚੈੱਕ ਕਰ ਲਓ, ਨਾਲ ਲੱਗਿਆ ਹੋਇਆ ਜੀ। ਆ ਸਾਈਡ ਦੇ ਉੱਪਰ ਵੀ ਪ੍ਰਿੰਟ ਕੀਤਾ ਹੋਇਆ ਜੀ ਪੂਰੇ ਦਾ ਪੂਰਾ, ਮੈਸ਼ਾ ਬ੍ਰਾਂਡ ਚੈੱਕ ਕਰ ਲਓ, ਬ੍ਰਾਂਡਡ ਪੀਸ ਹੈ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ, ਪਲੇਨ ਬਾਟਮ ਹੈ ਜੀ 3 ਮੀਟਰ ਦੀ ਔਰ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਰੇਟ ਰਹੂਗਾ ਸਿਰਫ 995 ਰੁਪਏ ਜੀ। ਕਿਆ ਬਾਤ ਹੈ, ਪੀਸ ਚੈੱਕ ਕਰੋ, ਦੁਪੱਟਾ ਕਿੰਨਾ ਸੋਹਣਾ ਔਰ ਕਿੰਨਾ ਪਿਆਰਾ ਦੁਪੱਟਾ ਜੀ। ਇਹੋ ਜਿਹਾ ਪੀਸ ਬਾਰ-ਬਾਰ ਮੌਕਾ ਨਹੀਂ ਮਿਲਣਾ ਜੀ, ਪੀਸ ਬਹੁਤ ਸ਼ਾਨਦਾਰ ਨੇ। ਆ ਲਓ ਜੀ, ਇੱਕ ਮਿਲੂਗਾ ਪੀਕੌਕ ਸ਼ੇਡ ਜੀ, ਕਿਆ ਬਾਤ ਹੈ। ਇੱਕ ਮਿਲੂਗਾ ਜੀ ਮੌਵ ਕਲਰ ਹੈ ਜੀ ਤੇ ਇੱਕ ਕਲਰ ਹੈ ਦੇਖੋ, ਨਵਾਂ ਹੀ ਕਲਰ ਹੈ, ਚੈਰੀ ਜਿਹਾ ਕਲਰ ਹੈ, ਬਹੁਤ ਸ਼ਾਨਦਾਰ ਕਲਰ ਹੈ। ਚਾਰੇ ਕਲਰ ਜ਼ਬਰਦਸਤ ਨੇ, ਸਿਰਫ 995 ਰੁਪਏ। ਨੈਕਸਟ ਡਿਜ਼ਾਈਨ ਦਿਖਾਊਂਗਾ। ਆ ਲਓ ਜੀ, ਸ਼ਿਮਰ ਕਾਟਨ ਆ ਗਈ, ਪਿਓਰ ਡਿਜੀਟਲ ਪੀਸ ਸੀਗਾ ਜੀ 1495 ਵਾਲਾ। ਮੇਰੇ ਕੋਲ ਪੀਸ ਬਚਦੇ, ਤਿੰਨੇ ਹੀ ਪੀਸ ਬਚਦੇ ਨੇ। ਆਰੀ ਦਾ ਕੰਮ ਕੀਤਾ ਹੋਇਆ, ਪਿਓਰ ਡਿਜੀਟਲ ਹੈ ਜੀ। ਨਾਲ ਚੈੱਕ ਕਰੋ, ਬਾਹਾਂ ਦੇ ਉੱਪਰ ਵੀ ਅਲੱਗ ਪ੍ਰਿੰਟਿੰਗ ਹੈ ਜੀ, ਪ੍ਰਿੰਟਿੰਗ ਚੈੱਕ ਕਰੋ ਜੀ। ਔਰ ਤੁਹਾਨੂੰ ਹੋਰ ਦਿਖਾਉਣਾ, ਬੈਕ ਫਰੰਟ ਦੋਨੋਂ ਹੀ ਪ੍ਰਿੰਟਡ ਮਿਲਣਗੇ ਤੇ ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਸੋਹਣੇ ਸੂਟ। ਆ ਲਓ ਜੀ, ਇਹ ਸ਼ਿਮਰ ਕਾਟਨ ਦਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ। ਸਕਿਨ ਕਲਰ ਦਾ ਪੀਸ ਹੈ, ਬਾਟਮ ਹੈ ਜੀ ਔਰ ਨਾਲ ਆ ਲਓ ਜੀ 350 ਦਾ ਇਹਦਾ ਦੁਪੱਟਾ, ਦੁਪੱਟਾ ਹੀ ਹੈ ਜੀ। ਇਹ ਕੋਈ 1495 ਵਾਲੇ ਸੂਟ ਨੇ ਸਾਰੇ ਹੀ ਇਹ। ਆ ਲਓ ਜੀ, ਸਿਰਫ ਔਰ ਸਿਰਫ 1195 ਰੁਪਏ ਜੀ। Courier all over India free ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਚੈੱਕ ਕਰੋ ਜੀ, ਕਰੀਮ ਕਲਰ ਆ ਗਿਆ ਜੀ। ਆ ਲਓ, ਪੀਸ ਚੈੱਕ ਕਰੋ, ਬਹੁਤ ਵਧੀਆ ਪੀਸ ਨੇ ਜੀ, ਬ੍ਰਾਂਡਡ ਪੀਸ ਨੇ ਸਾਰੇ ਸਾਰੇ। ਆ ਲਓ ਜੀ, ਬਾਟਮ ਤੇ ਦੁਪੱਟਾ ਦਿਖਾਊਂਗਾ, ਬਹੁਤ ਵਧੀਆ ਕਰੀਮ ਕਲਰ ਦਾ ਦੁਪੱਟਾ। ਪਹਿਲਾਂ ਥੱਲੇ ਲੈਮਨ ਸ਼ੇਡ ਸੀਗਾ, ਇਹ ਕਰੀਮ ਕਲਰ ਹੈ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਇੱਕ ਕਲਰ ਹੈਗਾ ਜੀ ਇਹ 'ਚ ਲਾਈਟ ਗ੍ਰੇ ਕਲਰ, ਕਲਰ ਬਹੁਤ ਸ਼ਾਨਦਾਰ ਨੇ। ਆ ਲਓ ਜੀ, ਔਰ ਬ੍ਰਾਂਡਡ ਸੂਟ ਹੈ ਜੀ, ਤੁਹਾਨੂੰ ਮੈਂ ਬ੍ਰਾਂਡ ਵੀ ਦਿਖਾ ਦਿੰਦਾ ਨਾਲ। ਸਿਰਫ ਔਰ ਸਿਰਫ 1195 ਰੁਪਏ ਜੀ। ਆ ਲਓ ਜੀ, ਬ੍ਰਾਂਡ ਚੈੱਕ ਕਰ ਲਓ, ਸਾਰੇ ਬ੍ਰਾਂਡਡ ਪੀਸ ਨੇ, ਕੋਈ ਤੁਹਾਨੂੰ ਦੂਜਾ ਪੀਸ ਨਹੀਂ ਦਊਂਗਾ। ਖੂਬਸੂਰਤ ਪੀਸ ਹੈ, ਆਰਟੈਕਸ ਦੇ ਪੀਸ ਹੈ ਜੀ। ਆ ਲਓ ਜੀ, ਬਾਟਮ ਗ੍ਰੇ ਕਲਰ ਦੀ ਤੇ ਨਾਲ ਪਿਓਰ ਮਸਲੀਨ ਦਾ ਹੀ ਮਿਲੂਗਾ ਜੀ ਦੁਪੱਟਾ। ਸਿਰਫ 1195 ਰੁਪਏ ਜੀ, courier all over India free ਜੀ। ਆ ਲਓ ਜੀ, ਜਿਹੜੇ ਕਸਟਮਰ ਹੁਣ ਵੀਡੀਓ ਦੇਖਣ ਲੱਗੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹਨੇ ਨਹੀਂ ਕੀਤਾ, ਔਰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।